ਮੰਮੀ।
ਹਾਂ।
ਕੀ ਹੋਇਆ?
ਕੁਝ ਨਹੀਂ, ਮੈਂ ਤਾਂ ਰਾਤ ਸੁੱਤੀ ਨਹੀਂ ਹੈਗੀ।
ਮੰਮੀ, ਤੁਸੀਂ ਇੰਨੀ ਟੈਨਸ਼ਨ ਲੈਣ ਲੱਗ ਪਏ, ਕੀ ਹੋ ਗਿਆ? ਤੁਹਾਡਾ ਮੂੰਹ ਤੇ ਵੇਖੋ, ਆਪਣਾ ਹਾਲ ਵੇਖੋ ਤੁਸੀਂ, ਇੰਨੀ ਟੈਨਸ਼ਨ ਕਾਹਦੀ ਲਈ ਜਾਂਦੇ ਤੁਸੀਂ?
ਟੈਨਸ਼ਨ ਭਰਾਵਾ, ਡਰ ਲੱਗਦਾ ਈ। ਮੈਨੂੰ ਤਾਂ ਰਾਤੀ ਡਰ ਲੱਗਾ ਕਿ ਜਿਸ ਤਰ੍ਹਾਂ ਪੁਲਿਸ ਆ ਗਈ ਹੁੰਦੀ ਹੈ। ਚਲ ਆ ਉੱਥੇ ਬਹਿ, ਮੇਰੀਆਂ ਤਾਂ ਲੱਤਾਂ ਹੀ ਦੁਖਣ
ਟੈਨਸ਼ਨ ਤਾਂ ਮੰਮੀ ਮੈਨੂੰ ਵੀ ਰਾਤੀ ਲੱਗੀ ਸੀ, ਪਰ ਤੁਸੀਂ ਇੰਨਾ ਫਿਕਰ ਨਾ ਕਰੋ, ਕੋਈ ਨਹੀਂ, ਮੈਂ ਸਾਂਭ ਲੂੰਗਾ ਸਾਰੀ ਗੱਲ, ਕੋਈ ਨਹੀਂ, ਆ ਜਾਓ।
ਪੁੱਤ, ਕਿੱਥੇ ਕੀ ਸਾਂਭਣਾ? ਮੈਨੂੰ ਤਾਂ ਇਹੋ ਹੀ ਡਰ ਲੱਗਾ ਰਹਿੰਦਾ ਏ ਕਿ ਉਹਦੀ ਮਾਂ ਨੇ ਆਪਣੇ ਚਾਚੇ ਤਾਏ ਅੰਗਲੀ ਸੰਗਲੀ ਨਾਲ ਕਿਤੇ ਗੱਲ ਨਾ ਕਰਤੀ ਹੋਵੇ। ਤੈਨੂੰ ਪਤਾ 100 ਜਣਾ ਚੁੱਕਣਾ ਦੇਣ ਵਾਲਾ ਹੁੰਦਾ।
ਸਹੀ ਗੱਲ ਮੰਮੀ।
ਬਾਕੀ ਇੱਕ ਗੱਲ ਈ, ਮੇਰੇ ਆਪਣੇ ਮਨ ਦਾ ਡਰ ਬਣਿਆ ਹੋਇਆ ਏ। ਪੁਲਿਸ ਤੱਕ ਨਹੀਂ ਹਜੇ ਪਹੁੰਚੀਆਂ। ਜੇ ਪੁਲਿਸ ਤੱਕ ਪਹੁੰਚੀਆਂ ਹੁੰਦੀਆਂ, ਅੱਜ 4-5 ਦਿਨ ਹੋ ਗਏ ਆ, ਆਪਣੇ ਘਰ ਪੁਲਿਸ ਨੇ ਆਏ ਹੋਣਾ ਸੀ। ਹੁਣ ਤੂੰ ਗਾਂਹ ਦੱਸ ਕਰਨਾ ਕੀ ਹੈਗਾ? ਕੁਝ ਕਰਨਾ ਤੇ ਪੈਣਾ ਹੀ ਆ। ਉਹਦੀ ਮਾਂ ਉਦਣ ਕਹਿ ਕੇ ਗਈ ਸੀ, ਮੈਂ ਆਪਣੀ ਧੀ ਇਸ ਘਰ ਨਹੀਂ ਭੇਜਣੀ। ਹੁਣ ਤੂੰ ਦੱਸ।
ਕੀ ਕਰਾਂ ਯਾਰ ਮੰਮੀ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਸੱਚੀ।
ਮੈਨੂੰ ਤੇ ਇੱਕ ਪਾਸੇ ਇਹ ਡਰ ਹੈਗਾ ਏ ਕਿ ਕਿਤੇ ਸੀਮਾ ਦੀ ਸੱਸ ਤੇ ਸ਼ੰਮੀ ਹੁਣ ਇੱਕ ਹੋ ਗਈਆਂ। ਤੈਨੂੰ ਪਤਾ ਹੈ ਨਾ, ਸੀਮਾ ਦੱਸਣ ਡਈ ਸੀ ਕਿ ਸ਼ੰਮੀ ਇੱਥੇ ਆ ਕੇ ਗਈ ਹੈ, ਹੈਂ, ਤੇ ਗੱਲਾਂ ਵੀ ਦੱਸ ਕੇ ਗਈ। ਤੈਨੂੰ ਪਤਾ ਤੇਰੀ ਭੈਣ ਦਾ ਰਾਤੀ ਫੋਨ ਆਇਆ ਸੀ। ਉਹ ਕਹਿੰਦੀ ਆ ਕਿ ਮੇਰੀ ਸੱਸ ਹੁਣ ਮੋਟਰਸਾਈਕਲ ਮੰਗਣ ਡਈ ਆ।
ਅੱਛਾ।
ਹਾਂ, ਮੋਟਰਸਾਈਕਲ ਮੰਗਣਾ ਸ਼ੁਰੂ ਕਰਤਾ ਈ ਉਹਨੇ। ਉਹ ਕਹਿੰਦੀ ਪਹਿਲੀ ਵਹੁਟੀ ਦਾ ਵੀ ਤੁਸੀਂ ਸਮਾਨ ਸਾਂਭ ਕੇ ਬੈਠੇ ਜੇ।
ਇਹਨੂੰ ਪੂਰਾ ਪਤਾ ਲੱਗ ਗਿਆ, ਇਹ ਤਾਈਓ ਉੱਤੋਂ ਦੀ ਹੋਣ ਫਿਰਦੀ ਆਪਾਂ ਨੂੰ।
ਹਾਂ।
ਲਾਲਚੀ ਤਾਂ ਪਹਿਲਾਂ ਹੀ ਬੜੀ ਐ ਸੂਮ ਜੀ।
ਮੇਰੀ ਗੱਲ ਸੁਣ, ਗੱਲ ਹੁਣ ਇੱਥੇ ਤੇ ਛੱਡ ਪਰਾਂ, ਆ ਮੋਟਰਸਾਈਕਲ ਦੇ ਕੇ ਮੂੰਹ ਤੇ ਬੰਦ ਕਰਵਾ ਦਾਂਗੇ। ਜੇ ਅੱਜ ਮੋਟਰਸਾਈਕਲ ਦੇਤਾ ਨਾ ਤੇ ਕੱਲ ਨੂੰ ਇਹਨੇ ਹੋਰ ਚੀਜ਼ ਦੀ ਡਿਮਾਂਡ ਰੱਖਣੀ ਆ। ਉਹ ਕਹਿੰਦੀ ਜੇ ਤੁਸੀਂ ਲੈ ਸਕਦੇ ਜੇ ਤੇ ਮੈਂ ਤੁਹਾਡੇ ਕੋਲ ਨਹੀਂ ਲੈ ਸਕਦੀ? ਕਿਹੜੀ ਚੀਜ਼ ਨਹੀਂ ਦਿੱਤੀ ਤੇਰੀ ਭੈਣ ਨੂੰ? ਇਹ ਮੀਣੀ ਜੀ ਚੁੱਪ ਕਰਕੇ ਇੱਥੇ ਬੈਠੀ ਰਹੀ ਆ।
ਤੇ ਭਾਈਆ ਕੀ ਕਰਦਾ ਵਾ? ਭਾਈਆ ਦਾ ਮੂੰਹ ਨਹੀਂ ਬੰਦ ਕਰਾ ਸਕਦਾ ਮਾੜਾ ਜਿਹਾ? ਮੈਨੂੰ ਉਹਦੀ ਸਮਝ ਨਹੀਂ ਲੱਗਦੀ, ਇੱਥੇ ਕੁਛ ਤੇ ਉੱਥੇ ਕੁਛ ਹੋ ਜਾਂਦਾ ਜਾ ਕੇ।
ਇਹੋ ਤੇ ਗੱਲ ਆ ਨਾ, ਮੈਨੂੰ ਤਾਂ ਇੰਜ ਲੱਗਣ ਡਿਆ ਏ ਕਿ ਜਿਹੜਾ ਹੈਗਾ ਨਾ ਆਪਣਾ ਲੱਕੀ, ਉਹ ਵੀ ਨਾਲ ਮਿਲ ਗਿਆ।
ਤੇ ਹੋਰ ਤੇ ਮੰਮੀ, ਐਡੀ ਗੱਲ ਕਿੱਦਾਂ ਕਰ ਜੂਗੀ ਇਹ ਨਹੀਂ ਤਾਂ? ਮੰਮੀ, ਮੇਰੀ ਗੱਲ ਸੁਣੋ, ਵੇਖ ਲਓ, ਜਿਹੜੀ ਸੀਮਾ ਦੀ ਸੱਸ ਆ, ਪਹਿਲਾਂ ਤਾਂ ਆਪਣੇ ਘਰੇ ਕਦੀ ਆਈ ਨਹੀਂ ਏਦਾਂ, ਕਦੀ ਵੀ ਨਹੀਂ ਉਹਨੇ ਕੋਈ ਡਿਮਾਂਡ ਨਹੀਂ ਆਪਣੇ ਕੋਲ ਰੱਖੀ।
ਤੇ ਲੱਕੀ ਨੇ ਕਿਹੜਾ ਕਦੀ ਕੁਝ ਮੰਗਿਆ ਸੀ?
ਉਹੀ ਨਾ, ਇਹ ਮੈਨੂੰ ਲੱਗਦਾ ਸਾਰਾ ਜਿਹੜਾ ਸਿਆਪਾ ਨਾ, ਇਹ ਸਾਰਾ ਸਿਆਪਾ ਹੀ ਸ਼ੰਮੀ ਦਾ ਵਾ। ਜਿਹੜੀ ਉਹਨਾਂ ਘਰੇ ਗਈ ਆ ਨਾ, ਜਾ ਕੇ ਕਹਿੰਦੀ ਆ, ਹਨਾ, ਇਹ ਉਸੇ ਗੱਲੋਂ ਮੈਂ ਡਿਮਾਂਡਾਂ ਸ਼ੁਰੂ ਕਰ ਦਿੱਤੀਆਂ ਨੇ।
ਵੇਖ ਲਾ, ਕਿੰਨੀ ਸ਼ਤਰੋਲ ਉਹਦੀ ਕੀਤੀ ਆ।
ਆਹੋ।
ਹੈਂ, ਮਾਸਾ ਡਰੀ ਨਹੀਂ, ਇੱਥੋਂ ਬੂਹੇ ਤੋਂ ਬਾਹਰ ਪੈਰ ਨਹੀਂ ਰੱਖਿਆ ਤੇ ਤਿੜ ਗਈ ਆ। ਇਹ ਆਪਣੀ ਮਾਂ ਮਗਰ ਲੱਗ ਕੇ, ਆਪਣੀ ਭਰਜਾਈ ਮਗਰ ਲੱਗ ਕੇ, ਹੋ ਸਕਦਾ ਕਿ ਭਰਾ ਵੀ ਦੱਸਦਾ ਹੋਵੇ। ਹੈਂ, ਪਹਿਲਾਂ ਤੇ ਮੇਰਾ ਇਰਾਦਾ ਸੀ ਕਿ ਇਹਦੇ ਭਰਾ ਨੂੰ ਫੋਨ ਕਰਕੇ ਕਵਾਂ ਕਿ ਤੇਰੀ ਮਾਂ ਤੇ ਤੇਰੀ ਜਨਾਨੀ ਇਹਨੂੰ ਚੁੱਪ ਚਪੀਤੇ ਘਰੋਂ ਲੈ ਗਈਆਂ, ਕਹਿ ਕੇ ਗਈਆਂ ਕਿ ਘਰ ਦਾ ਕੰਮ ਨਹੀਂ ਕਰ, ਤੁਸੀਂ ਮੇਰੀ ਕੁੜੀ ਕੋਲ ਕੰਮ ਕਰਵਾਉਂਦੇ ਜੇ। ਪਰ ਭਰਾਵਾ, ਮੈਂ ਐਸ ਕਰਕੇ ਨੀ ਤੇਰੇ ਸਾਲੇ ਨੂੰ ਫੋਨ ਕੀਤਾ ਕਿ ਮੈਂ ਕਿਤੇ ਝੂਠੀ ਨਾ ਪੈ ਜਾਵਾਂ। ਨਾਲੇ ਭਰਾ ਤਾਂ ਉਹਦਾ ਹੀ ਆ।
ਤੇ ਹੋਰ?
ਉਹਨੇ ਕਿਹੜੇ ਭੈਣ ਖਿਲਾਫ ਗੱਲ ਸੁਣਨੀ ਆ?
ਕੀ ਪਤਾ ਨਾਲੇ ਉਹਨੇ ਦੱਸ ਵੀ ਦਿੱਤਾ ਹੋਵੇ ਉਹਨੂੰ। ਹੁਣ ਤੇ ਗੱਲ
ਉਹ ਤਾਂ ਦੱਸਿਆ ਹੀ ਹੋਣਾ ਏ। ਦੂਜੀ ਗੱਲ ਰਣਜੀਤ, ਹੁਣ ਵੇਖ, ਇਹਦੀ ਸੱਸ ਮੰਗਣ ਲੱਗ ਪਈ ਹੁਣ ਆਪਣੇ ਕੋਲ ਸਮਾਨ। ਬਾਕੀ ਸਮਾਨ ਵੀ ਆਪਾਂ ਵਿਆਹ 'ਚ ਪੂਰਾ ਦਿੱਤਾ। ਉਹ ਮੌਕੇ ਦਾ ਫਾਇਦਾ ਚੁੱਕਦੀ ਰਹੀ ਆ। ਆਹ ਸਿਰਫ ਆ ਸ਼ੰਮੀ ਦੇ ਕਲੇਸ਼ ਕਰਕੇ ਮੈਂ ਤਦ ਆਪਣੀ ਕੁੜੀ ਨੂੰ ਉੱਥੇ ਭੇਜਤਾ। ਫਿਰ ਹੋਰ ਗੱਲ ਸੁਣੀ, ਉਹ ਇੱਥੋਂ ਪੈਸੇ ਤੇਰੇ ਕੋਲ ਮੰਗਦਾ ਰਿਹਾ, ਆ ਕੰਮ ਵਾਲੀਆਂ ਦੇ ਪੈਸੇ, ਆ ਬਿਜਲੀ ਦੇ ਪੈਸੇ, ਹਰ ਇੱਕ ਚੀਜ਼ ਦੇ ਪੈਸੇ ਮੰਗਦਾ ਰਿਹਾ। ਉਹ ਪੈਸੇ ਕਿੱਥੇ ਜਾਂਦੇ ਰਹੇ?
ਨਾਲੇ ਮੰਮੀ, ਇੱਕ ਗੱਲ ਤੈਨੂੰ ਹੋਰ ਦੱਸਾਂ, ਵੇਖ ਲਓ, ਜਦੋਂ ਇੱਥੇ ਕੁੱਟਦੇ ਰਹੇ ਨਾ, ਤੇ ਇਹ ਭਾਈਆ ਬਰਾਬਰ ਦਾ ਭਾਗੀਦਾਰ ਰਿਹਾ ਵਾ।
ਤੇ ਕੁੱਟਦਾ
ਬੈਲਟਾਂ ਪਾ ਪਾ ਉਹਦੇ ਗਲ 'ਚ ਕੁੱਟਦਾ ਰਿਹਾ ਤੇ ਬਾਅਦ 'ਚ ਮੈਨੂੰ ਪਤਾ ਕੀ ਕਹਿੰਦਾ ਵਾ? ਆਂਦਾ ਤੂੰ ਉਹ ਕਰਦਾ ਰਿਹਾ ਉਹਦੇ ਤਸ਼ੱਦਦ ਤੇ ਫਲਾਣ ਢੀਂਗ, ਆਪਣਾ ਤੇ ਹੱਥ ਹੀ ਪਿਛਾਂਹ ਕਰ ਲੈਂਦੇ ਉਦੋਂ ਜਦੋਂ ਕਰਨਾ ਹੁੰਦਾ, ਸਾਰਾ ਕੁਝ ਮੇਰੇ ਤੇ ਸੁੱਟ ਦਿੰਦੇ ਆ। ਵੇਖ ਲਓ, ਇਹ ਪਿਛਲੀ ਵਾਰੀ ਜਦੋਂ ਪਿਛਲੀ ਨੂੰ ਮਾਰਿਆ ਨਾ, ਉਦੋਂ ਵੀ ਇਹਦਾ ਜ਼ਿਆਦਾ ਹੱਥ ਸੀ ਵਿੱਚ, ਤੇ ਹੁਣ ਵੀ ਇਹਨੂੰ ਕੁੱਟਣ ਦੇ ਵਿੱਚ ਇਹਦਾ ਜ਼ਿਆਦਾ ਹੱਥ ਸੀ। ਤੇ
ਔਰ ਉਹ ਸਲਾਹਾਂ ਦਿੰਦਾ ਸੀ, ਹਾਂ। ਇੱਥੋਂ ਚੁੰਨੀ ਫੜ ਕੇ ਇੰਜ ਨੱਪੋ, ਇਹਨੂੰ ਬੋਰੀ 'ਚ ਪਾਵੋ, ਉੱਤੋਂ ਸਿਰਾ ਚੰਗੀ ਤਰ੍ਹਾਂ ਬੰਦ ਕਰੋ ਤੇ ਚੁੱਕ ਕੇ ਨਹਿਰ 'ਚ ਸੁੱਟ ਦਵੋ।
ਤੇ ਵੇਖ ਲਓ, ਜਦੋਂ ਕਿਤੇ ਮੈਨੂੰ ਫਸਾਉਣ ਦੀ ਗੱਲ ਹੁੰਦੀ, ਪੁਲਿਸ ਦੇ ਕਿਤੇ ਕੰਮ ਹੁੰਦਾ ਨਾ, ਉਦੋਂ ਮੈਨੂੰ ਗਾਂਹ ਕਰ ਦਿੰਦਾ ਸੀ।
ਹੈਂ?
ਤੇ ਜਦੋਂ ਵੀ ਕੋਈ ਹਿਸਾਬ ਕਿਤਾਬ ਹੁੰਦਾ ਪੈਸਿਆਂ ਦਾ ਕੋਈ, ਇਹਨੇ ਕਹਿਣਾ ਮੈਨੂੰ ਇਹ ਚੀਜ਼ ਦੇ ਵਿੱਚੋਂ ਪਹਿਲਾ ਹਿੱਸਾ ਦਿਓ, ਪੈਸੇ ਦਿਓ ਮੈਨੂੰ, ਛੱਡਦਾ ਕੁਛ ਵੀ ਨਹੀਂ ਜੇ ਪੈਸਿਆਂ ਵਿੱਚ। ਹੈਂ?
ਮੇਰੀ ਗੱਲ ਸੁਣ।
ਇਹ ਮੈਨੂੰ ਲੱਗਦਾ ਇਹਨਾਂ ਦੀ ਤੁਹਾਡੀ ਗੱਲ ਵੀ ਸਹੀ ਜੇ, ਜਿਹੜੀ ਘਰ ਜਾ ਕੇ ਨਾ ਇਹ ਸਾਰਾ ਕੁਝ ਮਾਂ ਪੁੱਤ ਰਲ ਕੇ ਸਲਾਹ ਕਰਨ ਦੇ ਸਾਰਾ ਕੁਛ ਹੀ ਹੈ।
ਪਰ ਮੇਰੀ ਗੱਲ ਸੁਣ, ਜੇ ਲੱਕੀ ਨਾਲ ਰਲਿਆ ਹੋਵੇ, ਫਿਰ ਮਾਰੇ ਕੁੱਟੇ ਕਿਉਂ ਸ਼ੰਮੀ ਨੂੰ? ਉਹ ਤਾਂ ਸਗੋਂ ਸਾਡੇ ਹੱਕ 'ਚ ਖੜਾ ਹੋਵੇ, ਉਹ ਸ਼ੰਮੀ ਦੇ ਹੱਕ 'ਚ ਖੜਾ ਹੋਵੇ ਨਾ, ਉਹ ਤਾਂ ਸਗੋਂ ਉਲਟ ਸਾਡੇ ਵੱਲ ਹੈਗਾ। ਅੱਛਾ ਰਣਜੀਤ, ਮੇਰੀ ਗੱਲ ਸੁਣ, ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹਨੀ, ਆਪਾਂ ਸ਼ੰਮੀ ਨੂੰ ਵੀ ਮਾਰ ਦੇਣਾ ਸੀ, ਹੈਨਾ? ਤੂੰ ਇਹੋ ਕਿਹਾ ਸੀ ਨਾ?
ਹੋਰ।
ਜਦੋਂ ਸਾਰਾ ਦਾਜ ਦੂਜ ਕੋ ਕਾਰ ਕੂਰ ਲੈ ਲਈ, ਪਰ ਹੁਣ ਇਹ ਛੱਡ ਦੇ ਗੱਲ, ਹੁਣ ਨਹੀਂ ਮਾਰਨਾ, ਕਿਉਂਕਿ ਹੁਣ ਗੱਲ ਪਹੁੰਚ ਚੁੱਕੀ ਸਾਡੀ ਧੀ ਦੇ ਸਹੁਰਿਆਂ ਤੱਕ ਕਿ ਇਹਨਾਂ ਨੇ ਪਹਿਲੀ ਨੂੰ ਵੀ ਮਾਰਿਆ। ਆਪਾਂ ਸਮਝਦੇ ਸੀ ਕਿ ਗਲੀ ਗਵਾਂਢ 'ਚ ਕਿਸੇ ਨੂੰ ਪਤਾ ਹੀ ਨਹੀਂ, ਗਲੀ ਗਵਾਂਢ ਨੂੰ ਤਾਂ ਇਹੋ ਹੀ ਪਤਾ ਹੈ ਕਿ ਉਹ ਵੈਸੇ ਆਪਣੇ ਆਪ ਹੀ ਮਰ ਗਈ।
ਮੰਮੀ, ਮੇਰੀ ਗੱਲ ਸੁਣੋ, ਮੈਂ ਤੇ ਗੱਲ ਇਹ ਸੋਚਦਾ ਵਾਂ, ਇਹ ਆਪਾਂ ਦੋਵਾਂ ਨੂੰ ਗੱਲ ਸਾਂਭਣੀ ਪੈਣੀ ਆ, ਕਿਸੇ ਨੇ ਨਹੀਂ ਹੋਰ ਰਲਣਾ। ਚੱਲ ਮੇਰਾ ਇੱਕ ਤਾਂ ਦੋਸਤ ਹੈਗਾ ਜਿਹਦੀ ਪਹੁੰਚ ਹੈਗੀ ਵਿੱਚ। ਆਪਾਂ ਏਦਾਂ ਕਰੀਏ, ਇੱਕ ਵਾਰੀ ਜਾ ਕੇ ਨਾ ਸਹੁਰੇ ਮੇਰੀ, ਉਹ ਜਾ ਕੇ ਕੁਛ ਹੁੰਦਾ ਮਾਫੀ ਮੂਫੀ ਮੰਗ ਕੇ ਠੇਠਣ ਜੇ ਕਰਕੇ ਤੇ ਲੈ ਆਈਏ ਇਹਨੂੰ।
ਇਹੋ ਹੀ ਤੈਨੂੰ ਗੱਲ ਮੈਂ ਲੱਗੀ ਸੀ ਕਹਿਣ ਵੀ ਸਾਡਾ ਫਰਜ਼ ਬਣਦਾ ਹੈ ਇੱਕ ਵਾਰੀ ਜਾਣ ਦਾ। ਮੰਨ ਲਾ ਕਿ ਜੇ ਰਿਸ਼ਤੇਦਾਰ ਭੈਣ ਭਰਾਵਾਂ ਨਾਲ ਗੱਲ ਕੀਤੀ ਆ, ਪੂਰੀ ਗੱਲ ਤੇ ਦੱਸੀ ਨਹੀਂ ਹੋਣੀ, ਕੁੜੀ ਲੜ ਕੇ ਆਈ ਆ, ਤੇ ਆਪਾਂ ਜੇ ਨਾ ਗਏ ਤੇ ਲੋਕਾਂ ਨੇ ਕਹਿਣਾ ਕਿ ਸਹੁਰੇ ਲੈਣ ਨਹੀਂ ਆਏ, ਇਹਦਾ ਮਤਲਬ ਸਹੁਰੇ ਝੂਠੇ ਆ। ਤੇ ਮੇਰੀ ਗੱਲ ਸੁਣ ਪੁੱਤ, ਅੱਜ ਕੱਲ ਵਿੱਚ ਪ੍ਰੋਗਰਾਮ ਬਣਾ, ਭੈਣ ਤੇਰੀ ਨੂੰ ਨਹੀਂ ਖੜਨਾ, ਨਾ ਤੇਰੇ ਭਾਈਏ ਨੂੰ ਖੜਨਾ, ਆਪਾਂ ਦੋਵੇਂ ਜਾਈਏ।
ਤੂੰ ਬਾਕੀ ਉਹ ਫਿਕਰ ਨਾ ਕਰ ਮੰਮੀ, ਮੈਂ ਤੇ ਉਹਨਾਂ ਨੂੰ ਪਿੱਛੇ ਲਾ ਲੂੰਗਾ। ਤੈਨੂੰ ਪਤਾ ਨਹੀਂ ਤੇਰਾ ਪੁੱਤ ਕਿੱਡਾ ਐਕਟਰ ਆ।
ਲੈ ਪੁੱਤ, ਤੂੰ ਤਾਂ ਜੰਮਿਆ ਹੀ ਐਕਟਰ ਹੈਗਾ।
ਤੇ ਬਸ ਫਿਰ ਵੇਖੀਂ ਸਹੀ ਤੂੰ, ਉੱਥੇ ਮੈਂ ਇਹੋ ਜਿਹੀ ਗੱਲ ਕਰੂੰਗਾ ਨਾ, ਕੁੜੀ ਤੋਰਨ ਨੂੰ ਆਪ ਤਿਆਰ ਹੋ ਜਾਣਗੇ।
ਬਸ ਬਸ, ਲੈ ਆਈਏ। ਤੇ ਦੂਜੀ ਗੱਲ, ਆ ਮਹੀਨਾ 2 ਮਹੀਨੇ ਉਹਨੂੰ ਮਹਿਸੂਸ ਨਹੀਂ ਹੋਣ ਦੇਣਾ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਊਗਾ ਕਿ ਜੋ ਮੈਂ ਸੋਚਦੀ ਰਹੀ, ਕਰਦੀ ਰਹੀ, ਇਹ ਤਾਂ ਉਲਟ ਆ। ਤੇ ਮਾਰ ਕਟਾਈ ਬੰਦ, ਤੇ ਸਾਰਾ ਨਾਂ ਸੁੱਟ ਦੇ ਲੱਕੀ ਤੇ।
ਤੇ ਹੋਰ। ਸਹੀ ਗੱਲ ਆ।
ਕਿ ਮੈਨੂੰ ਉਹੋ ਹੀ ਭੜਕਾਉਂਦਾ ਰਿਹਾ।
ਇਹ ਜਿਹੜਾ ਸਾਨੂੰ ਉੱਤੋਂ ਦੀ ਹੁੰਦੇ ਫਿਰਦੇ ਨਾ, ਆਪਾਂ ਹੋਰ ਉੱਤੋਂ ਦੀ ਹੋਈਏ।
ਤੇ ਨਾਲੇ
ਇਹ ਸਾਨੂੰ ਮਾਂ ਪੁੱਤਾਂ ਨੂੰ ਸਮਝਿਆ ਕੀ ਇਹਨਾਂ ਨੇ ਕਿਤੇ?
ਦੂਜੀ ਗੱਲ, ਇਹ ਆਪਣੇ ਮੂੰਹੋਂ ਆਪ ਹੀ ਦੱਸ ਦਵੀਂ ਕਿ ਮੇਰੀ ਗੱਲ ਸੁਣ, ਆ ਮੇਰੇ ਜੀਜੇ ਕੋ ਉਹਦਾ ਹੋ ਗਿਆ ਸੀ, ਮਰ ਗਈ ਸੀ। ਮੇਰੇ ਜੀਜੇ ਨੇ ਦਵਾਈ ਲਿਆਂਦੀ ਸੀ, ਉਹ ਐਕਸਪਾਇਰੀ ਸੀ, ਤੇ ਉਹ ਕਿੰਨਾ ਕਦੇ ਡੇਟ ਮੇਰੇ ਜੀਜੇ ਕੋ ਦਿੱਤੀ ਗਈ ਭੁਲੇਖੇ ਨਾਲ, ਉਹਨੇ ਕਿਹੜੀ ਜਾਣ ਕੇ ਦਿੱਤੀ ਆ?
ਹੋਰ।
ਤੇ ਐਸ ਕਰਕੇ ਉਹਦਾ ਸਾਰਾ ਨਾਂ ਪਹਿਲੀ ਵਹੁਟੀ ਦਾ ਮੇਰੇ ਸਿਰ ਤੇ ਆ ਗਿਆ। ਗੱਲ ਇਹ ਆ, ਹੈਨਾ, ਫੇਰ ਉਹ ਦੁੱਖ ਦਰਦ ਸਮਝ ਆਊਗੀ ਕਿ ਭੁਲੇਖੇ ਨਾਲ ਮਰੀ ਆ, ਤੂੰ ਕਿਹੜੀ ਜਾਣ ਕੇ ਮਾਰੀ ਆ। ਆ ਸਾਰੀ ਗੱਲ ਲੱਕੀ ਤੇ ਸੁੱਟ ਦਈਏ।
ਤੇ ਮੰਮੀ, ਨਾਲੇ ਮੇਰੀ ਗੱਲ ਸੁਣ, ਹਰ ਵਾਰ ਤਾਂ ਕਹਿਣਾ ਭਾਈਆਂ ਦੇ ਪਿੱਛੇ ਨਾ ਲੱਗ ਜਾਇਆ ਕਰ, ਥੋੜਾ ਜਿਹਾ ਕੀ ਨਾ ਆਪਣੇ ਬਾਰੇ ਵੀ ਸੋਚਿਆ ਕਰੀਏ, ਠੀਕ ਹੈ ਨਾ? ਇਹ ਨਾ ਹੋਵੇ ਆਪਾਂ ਦੋਵੇਂ ਜੇਲੇ ਹੋਈਏ ਤੇ ਬਾਹਰ ਬੈਠੇ ਹੋਣ ਸਾਰੇ। ਇਦਾਂ ਨਹੀਂ ਹੈ, ਵੇਖ ਲਾ ਬਰਾਬਰ ਦਾ ਹਿੱਸਾ ਇਹਨਾਂ ਦਾ ਤੇ ਫਸ ਆਪਾਂ ਦੋਵੇਂ ਜਾਂਦੇ ਮਾਂ ਪੁੱਤ। ਤੇ ਥੋੜਾ ਜਿਹਾ ਕੀ ਨਾ ਹਿਸਾਬ ਨਾਲ ਚੱਲੀਏ ਆਪਾਂ।
ਮੇਰੀ ਗੱਲ ਸੁਣ, ਭਾਵੇਂ ਜਿਸ ਤਰ੍ਹਾਂ ਮਰਜ਼ੀ ਚੱਲ, ਮੈਨੂੰ ਕੋਈ ਮੁਸ਼ਕਲ ਨਹੀਂ, ਪਰ ਮੇਰੀ ਧੀ ਨੂੰ ਨਹੀਂ ਕੁਝ ਹੋਣਾ ਚਾਹੀਦਾ। ਉਹਦੀ ਮਾਂ ਪਤਾ ਉਦਣ ਮੇਰੀ ਧੀ ਨੂੰ ਕਿੰਨੀਆਂ ਗਾਲਾਂ ਕੱਢ ਕੇ ਗਈ ਸੀ, ਹੈਂ? ਤੇ ਮੈਂ ਨਹੀਂ ਚਾਹੁੰਦੀ ਕਿ ਕੋਈ ਮੇਰੀ ਧੀ ਵੱਲ ਉਂਗਲ ਵੀ ਕਰੇ।
ਤੇ ਧੀ ਨੂੰ ਫਿਰ ਸਮਝਾਇਆ ਕਰ ਨਾ, ਜਦੋਂ ਕੁੱਟ ਮਾਰ ਕਰਦੀ ਉਹਨੂੰ ਕਿ ਤੈਨੂੰ ਕੀ ਲੋੜ ਵਿੱਚ ਆਉਂਦੀ, ਨਾ ਆਇਆ ਕਰੇ ਵਿੱਚ, ਪਰਾਂ ਰਿਹਾ ਕਰ ਉਹਨੂੰ ਕਿ ਵਿੱਚ।
ਤੇ ਤੂੰ ਵੀ ਤੇ ਕੁੱਟ ਮਾਰ ਕਰਦਾ, ਮੈਂ ਵੀ ਕਰਦੀ ਆ। ਪਹਿਲਾਂ ਤੂੰ ਹੀ ਤੇ ਕਿਹਾ ਸੀ ਆ ਸਾਰਿਆਂ ਨਾਲ ਰਲ ਕੇ ਕਰਨਾ ਆਪਾਂ, ਹੁਣ ਤੂੰ ਕੱਲਾ ਗੱਲ ਚੋਂ ਨਿਕਲੀ ਜਾਣ ਡਿਆ।
ਚੱਲ ਠੀਕ ਹੈ ਮੰਮੀ, ਤੇਰੀ ਗੱਲ ਸਹੀ ਆ। ਚਲੋ ਉਹ ਗੱਲ ਜੋ ਹੋ ਗਈ ਸੋ ਹੋ ਗਈ, ਗਈ ਆ, ਗਈ ਆਈ, ਉਹਨੂੰ ਛੱਡੋ ਪਰਾਂ। ਹੁਣ ਗਾਂਹ ਦਾ ਸੋਚਦੇ ਆਪਾਂ।
ਗਾਂਹ ਦਾ ਕੀ ਸੋਚਣਾ ਹੈ? ਮੇਰੀ ਗੱਲ ਸੁਣ, ਆਪਾਂ ਪ੍ਰੋਗਰਾਮ ਬਣਾਈਏ ਤੇ ਜਾ ਕੇ ਲੈ ਕੇ ਆਈਏ, ਤੇ ਨਾਲੇ ਦੂਜੀ ਗੱਲ, ਆ ਕੁੜੀ ਨੂੰ ਵੀ ਉੱਥੋਂ ਲੈ ਕੇ ਆਈਏ। ਆ ਮੈਂ ਨਹੀਂ ਚਾਹੁੰਦੀ ਮੇਰੀ ਕੁੜੀ ਉੱਥੇ ਰਵੇ। ਹੈਂ?
ਪਹਿਲਾਂ ਕੰਮ ਨਿਬੇੜੀਏ ਤੇ ਫੇਰ ਹੀ ਲਿਆਵਾਂਗੇ ਨਾ। ਹੁਣ ਜਿੱਥੇ ਤੇ ਤਲਵਾਰ ਹੀ ਲਟਕਣ ਡਈ ਸਿਰ ਤੇ, ਪਤਾ ਨਹੀਂ ਕਿਹੜੇ ਵੇਲੇ ਪੁਲਿਸ ਆ ਜਾਣੀ, ਕਿਹੜੇ ਵੇਲੇ ਕੀ ਹੋ ਜਾਣਾ। ਰਾਤ ਵੇਖ ਲਾ ਤੇਰਾ ਕੀ ਹਾਲ ਆ, ਟੈਨਸ਼ਨ ਨਾਲ ਸੁੱਤੀ ਨਹੀਂ ਤੈਨੂੰ ਲੱਗਦਾ।
ਆ ਵੇਖ ਕੀ ਹਾਲ ਹੋਇਆ ਪਿਆ। ਦੂਜੀ ਗੱਲ, ਮੇਰੀ ਗੱਲ ਸੁਣ ਲੈ ਹੁਣ, ਆ ਨਾਲ ਦੇ ਗਵਾਂਢੀ ਨਾ, ਆ ਕੱਲ ਚਾਰ ਪੰਜ ਜਨਾਨੀਆਂ ਇੱਥੇ ਗਲੀ 'ਚ ਖਲੋਤੀਆਂ ਸੀ। ਗਵਾਂਢੀਆਂ ਘਰੇ ਪਾਠ ਸੀ, ਉਧਰੋਂ ਹੋ ਕੇ ਵਾਪਸ ਆ ਕੇ ਖਲੋ ਗਈਆਂ ਤੇ ਮੈਂ ਵੀ ਖਲੋਤੀ ਤੇ ਵਿੱਚੋਂ ਮੈਂ ਜਾਣ ਬੁੱਝ ਕੇ ਵੀ ਨਾ ਖਲੋਵਾਂ ਕਿ ਮੈਨੂੰ ਕਿਤੇ ਗੱਲ ਨਾ ਆਂਦੇ ਨਾ, ਚੋਰ ਨੂੰ ਆਪਣਾ ਡਰ ਹੁੰਦਾ। ਤੇ ਭਰਾਵਾ, ਮੈਨੂੰ ਤੇ ਆਪਣੀ ਪੰਡ ਦਾ ਡਰ ਸੀ। ਉਹਨਾਂ ਨੇ ਗੱਲ ਕਹਿ ਹੀ ਦਿੱਤੀ, ਭੈਣ ਜੀ, ਆ 15 ਕੁ ਦਿਨ ਹੋਏ ਆ, ਆ ਤੁਹਾਡੇ ਘਰ ਬੜਾ ਰੌਲਾ ਜਿਹਾ ਪੈਣ ਡਿਆ ਸੀ।
ਵੇਖ ਲੈ ਲੋਕੀ ਕਿੰਨਾ ਸਵਾਦ ਲੈਂਦੇ ਆ।
15 ਦਿਨ ਪਹਿਲਾਂ ਉਹ ਵੈਸੇ ਹੀ ਕਹਿੰਦੇ, ਫਿਰ ਆ ਕੱਲ ਪਰਸੋਂ ਵੀ ਥੋੜੇ 2-4 ਦਿਨ ਪਹਿਲਾਂ ਵੀ ਤੁਹਾਡੇ ਘਰ ਰੌਲਾ ਪੈਣ ਡਿਆ ਸੀ। ਤੇ ਨਾਲੇ ਤੁਹਾਡੇ ਕੁੜਮ ਆਏ, ਨਾਲੇ ਤੁਹਾਡੀ ਵਹੁਟੀ ਦੀ ਮਾਂ ਭੈਣ ਆਈ ਆ, ਭਰਜਾਈ, ਉਹ ਤਾਂ ਉਤਰੇ ਬਣੀਆਂ ਰੁਲਦ ਗੁਲਦ ਬਣੀਆਂ ਸੀ। ਭੈਣ ਜੀ, ਕੁੜਮਾਂ ਘਰ ਇਸ ਤਰ੍ਹਾਂ ਆਈਦਾ? ਤੁਹਾਡੀ ਕੁੜਮਣੀ ਨੇ ਕੈਂਚੀ ਚੱਪਲ ਪਾਈ ਆ। ਵੇਖ ਲੈ, ਆਹ ਲੋਕੀ ਧਿਆਨ ਕਿਸ ਤਰ੍ਹਾਂ ਰੱਖਦੇ ਹੈਂ। ਤੇ ਕਹਿੰਦੇ ਉਸ ਤੋਂ ਬਾਅਦ ਤੁਹਾਡੀ ਨੂੰਹ ਵੀ ਨਾਲ ਤੁਰ ਪਈ ਆ, ਕੋਈ ਲੜਾਈ ਝਗੜਾ ਹੋਇਆ?
ਮੰਮੀ, ਵੇਖ ਲੈ।
ਕਿਹਾ, ਨਾ ਭੈਣ ਜੀ, ਕੋਈ ਲੜਾਈ ਨਹੀਂ ਹੋਇਆ। ਉਹ ਨਾ ਆ ਵਹੁਟੀ ਦੇ ਪੇਕਿਆਂ ਦਾ ਕੋਈ ਰਿਸ਼ਤੇਦਾਰ ਬਿਮਾਰ ਸੀ ਤੇ ਉਹਦੀ ਮਾਂ ਘਬਰਾਹਟ ਉਹਨੂੰ ਹੋਈ ਤੇ ਉਹ ਜਾਂਦੀ ਵਾਕੀ ਉਹਨੂੰ ਵੀ ਨਾਲ ਸ਼ੰਮੀ ਨੂੰ ਲੈ ਗਈ, ਚੱਲ ਪੁੱਤ ਸ਼ੰਮੀ ਚੱਲੀਏ, ਪਤਾ ਲੈਣ ਜਾਣਾ।
ਅੱਛਾ, ਵੇਖ ਲੈ ਲੋਕਾਂ ਦਾ ਕੰਨ ਕਿੱਡੇ ਸਾਡੇ ਵਾਲੀ। ਆਪਣਾ ਘਰ ਨਹੀਂ ਇਹਨਾਂ ਦਾ ਸਾਂਭਦਾ। ਮੁੰਡਾ ਵੇਖ ਇਹਨਾਂ ਦਾ ਨਿੱਕਾ, ਨਸ਼ਾ ਕਰਕੇ ਸਾਰਾ ਦਿਨ ਪਿਆ ਰਹਿੰਦਾ, ਆਪਣੀ ਟੀਕੇ ਲਾਉਂਦਾ, ਕੀ ਕੀ ਕਰਦਾ। ਤੇ ਕੁੜੀ ਕਦੋਂ ਦੀ ਘਰੇ ਬਿਠਾਈ ਲਿਆ ਕੇ, ਉਹਨੂੰ ਸਹੁਰੇ ਤੋਰਦੇ ਨਹੀਂ। ਸਾਡੇ ਘਰ ਵੱਲ ਕਿੱਦਾਂ ਅੱਖਾਂ ਹੀ ਵੇਖ ਲੋਕਾਂ ਦੀਆਂ।
ਹਾਂ, ਧਿਆਨ ਹੀ। ਫਿਰ ਹੋਰ ਗੱਲ ਸੁਣ, ਮੈਂ ਤੇ ਭਰਾਵਾ ਇਹ ਝੂਠ ਬੋਲਤਾ ਤੇ ਅੱਗੋਂ ਮੇਰੇ ਮੂੰਹ ਤੇ ਮਾਰੀ ਠਾਹ ਚਪੇੜ ਗੱਲਾਂ ਦੀ। ਕੀ ਕਹਿੰਦੀ?
ਮਿੰਦੋ ਦੀ ਗੱਲ ਕਰਨ ਡਏ ਨਾ ਤੁਸੀਂ?
ਤੇ ਉਹਦੀ ਗੱਲ ਹੀ ਕਰਨ ਡਈ ਆ। ਤੈਨੂੰ ਪਤਾ ਹੈ, ਉਹ ਆਜ ਤੱਕ ਚੈਨਲ ਹੈਗਾ ਹੈ।
ਤੇ ਹੋਰ?
ਉਹ ਬਹਿ ਜਾਂਦੀ ਸਵੇਰੇ ਸਵੇਰੇ ਬਾਹਰ ਗਲੀ 'ਚ ਕੁਰਸੀ ਡਾਹ ਕੇ ਤੇ ਡੇਲੇ ਐ ਅੰਟੀਨੇ ਵਾਂਗੂ ਘੁਮਾਉਂਦੀ, ਕੈਮਰਿਆਂ ਵਾਂਗੂ ਇੱਧਰ ਉੱਧਰ ਡੇਲੇ ਘੁਮਾਉਂਦੀ, ਕਿਹੇ ਘਰ ਕੀ ਹੋਣ ਡਿਆ, ਕਿਹੇ ਘਰ ਕੀ ਹੋਣ ਡਿਆ। ਹੁਣ ਮੇਰੀ ਧਿਆਨ ਨਾਲ ਗੱਲ ਸੁਣ, ਚਪੇੜ ਉਹਨੇ ਮੈਨੂੰ ਗੱਲਾਂ ਦੀ ਕਾਹਦੀ ਮਾਰੀ। ਭੈਣ ਜੀ, ਜੇ ਉਹਨਾਂ ਦਾ ਰਿਸ਼ਤੇਦਾਰ ਬਿਮਾਰ ਸੀ, ਉਹ ਤਾਂ ਦੋਵੇਂ ਖਾਲੀ ਹੱਥ ਸੀ, ਚਲੋ ਘਰੋਂ ਰੋਟੀ ਲਿਆਂਦਾ, ਚੇਤਾ ਭੁੱਲ ਗਿਆ। ਘੱਟੋ ਘੱਟ ਤੁਸੀਂ ਤਾਂ ਉਹਨਾਂ ਨੂੰ ਚਾਰ ਫੁਲਕੇ ਲਾਹ ਕੇ ਡੱਬੇ ਦੇਣੇ। ਤੁਹਾਡੀ ਤਾਂ ਨੂੰਹ ਵੀ ਖਾਲੀ ਹੱਥ ਗਈ ਤੇ ਤੁਹਾਡੀ ਨੂੰਹ ਨੇ ਵੀ ਕੱਪੜੇ ਹੋਰ ਤਰ੍ਹਾਂ ਦੇ ਪਾਏ। ਹੁਣ ਤੂੰ ਦੱਸ, ਮੈਂ ਕਿਹਨੂੰ ਕਿਹਨੂੰ ਕਿਹਦੀਆਂ ਗੱਲਾਂ ਦਾ ਜਵਾਬ ਦਈਏ?
ਮੰਮੀ, ਦਫਾ ਕਰ ਇਹਨਾਂ ਨੂੰ। ਆਪਾਂ ਮੇਰੀ ਗੱਲ ਸੁਣ, ਆਪਾਂ ਮੌਕਾ ਸਾਂਭੀਏ, ਜਿਹੜੇ ਇਹਨਾਂ ਲੋਕਾਂ ਨੂੰ ਗੱਲ ਕਰਨ ਦਾ ਮੌਕਾ ਵੀ ਨਾ ਮਿਲੇ। ਆਪਾਂ ਨਾ ਆਪਣਾ ਮੌਕਾ ਸਾਂਭੀਏ ਤੇ ਉਹਨੂੰ ਲੈ ਆਈਏ ਕਿਸੇ ਤਰੀਕੇ ਨਾਲ।
ਲੈ ਕੇ ਆਈਏ।
ਤੇ ਚੁੱਪ ਕਰਕੇ ਮਿੱਠੇ ਪਿਆਰੇ ਹੋ ਕੇ ਪਿਆਰ ਨਾਲ ਰਹੀਏ ਉਹਨਾਂ ਥੋੜਾ ਚਿਰ।
ਪਿਆਰ ਨਾਲ ਕੀ ਰਹਿਣਾ, ਜਦੋਂ ਆਂਦੀ ਆ ਉਦੋਂ ਬਾਜ਼ਾਰ ਲੈ ਕੇ ਜਾ, ਉਸ ਤੋਂ ਅਗਲੇ ਦਿਨ ਉਹਨੂੰ ਸੂਟ ਸਵਾ ਕੇ ਦੇ, ਆ ਕਿਤੇ ਪਾਰਕਾਂ 'ਚ ਲੈ ਕੇ ਘੁੰਮ ਫਿਰ, ਆ ਇਹਦੀ ਹਿੱਕ ਪਾਟੇ ਮਿੰਦੋ ਦੀ, ਹੈਂ, ਵੇਖੇ ਕਿ ਵਾਕਈ ਇਹਨਾਂ ਦਾ ਨੂੰਹ ਨਾਲ ਪਿਆਰ ਬੜਾ ਹੈਗਾ ਏ। ਨਾ ਹੋਗਾ ਨਾ, ਆ ਤੂੰ ਚੱਲਾ ਨਾ, ਆ ਬਾਹਰ ਹੀ ਬੈਠੀ ਹੋਈ ਓ, ਉਹ ਗੱਲਾਂ ਕਰ ਲਈਂ ਉਹਦੇ ਨਾਲ। ਹੋਰ ਆਂਟੀ ਜੀ ਕੀ ਹਾਲ ਹੈ? ਪੁੱਛੂਗੀ ਨਾ ਕਿੱਥੇ ਚੱਲਾ? ਉਹ ਮੇਰੀ ਵਹੁਟੀ ਦਾ ਫੋਨ ਆਇਆ ਕਿ ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਣ ਡਿਆ, ਮੈਨੂੰ ਮਿਲ ਜਾ। ਆਹ ਗੱਲ ਕਵੀਂ।
ਚੰਗਾ।
ਚੱਲ ਮੰਮੀ, ਆਹੋ, ਚਲੋ।
ਚੱਲ, ਮੈਨੂੰ ਦਵਾਈ ਲਿਆ ਕੇ ਦੇ। ਜਾ, ਜਾ, ਜਾ।
ਮੈਂ ਉਹ ਲੈ ਕੇ ਆਇਆ, ਠੀਕ ਹੈ ਨਾ?
ਆਹੋ, ਆਹੋ।
ਮੈਂ ਗੱਲ ਕਰਵਾਉਣਾ ਪਹਿਲੇ ਤੁਹਾਡੀ ਡਾਕਟਰ ਦੇ ਨਾਲ, ਗੱਲ ਕਰ ਲੈ, ਜੋ ਵੀ ਹੈ ਦੱਸ ਦਿਓ ਉਹਨੂੰ।
ਉਹ ਨਾ ਸੇਬ ਕਿਲੋ ਕੁ ਫੜੀ ਲਿਆਵੀਂ, ਘਬਰਾਹਟ ਬੜੀ ਹੋਣ ਡਈ ਆ।
ਕੋਈ ਨਹੀਂ, ਕੋਈ ਨੀ ਮੰਮੀ।
ਤੇ ਦੂਜੀ ਮੇਰੀ ਗੱਲ ਸੁਣ ਜਾ, ਕਿਲੋ ਕੁ ਸੇਬ ਹੋਰ ਲੈ ਲਈ, ਦਰਜਨ ਕੁ ਕੇਲਿਆਂ ਦੇ ਲੈ ਲਈ। ਆ ਕੁੜੀ ਦੇ ਸਹੁਰੇ ਵੀ ਦੇ ਆ, ਬੈਲ ਮਾਰ ਕੇ ਨਾ ਬਾਹਰੋਂ ਬਾਹਰ ਫੜਾ ਦੇ ਉਹਨੂੰ। ਤੇ ਉਹਨੂੰ ਕਹਿ ਦੀਂ ਲੁਕਾ ਕੇ ਖਾਵੇ, ਆਪਣੀ ਸੱਸ ਸਾਹਮਣੇ ਨਾ ਖਾਵੇ। ਉਹਦੀ ਸੱਸ ਦੀਆਂ ਪਹਿਲਾਂ ਹੀ ਲਾਲਾਂ ਟਪਕਣ ਲੱਗ ਪੈਂਦੀਆਂ ਈ। ਫਿਰ ਰਾਤ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਂਦੀ ਸੇਬ ਤੇ ਚਾਦਰ ਮੂੰਹ 'ਚ ਲੈ ਕੇ ਕਰਿਚ ਕਰਿਚ ਚੂਹਿਆਂ ਵਾਂਗੂ ਕੁਤਰਦੀ ਓ।
ਬੜੀ ਬਲਾ ਮੈਂ ਹਿਸਾਬ ਲਾਇਆ ਬੁੱਢੜੀ।
ਅੱਜ ਤੈਨੂੰ ਪਤਾ ਲੱਗਾ। ਕੋਈ ਹਾਲ ਨਹੀਂ। ਦੇ ਆਵੀਂ ਚੰਗਾ, ਮਾੜੇ ਨਾ ਦਵੀਂ ਕਿਤੇ, ਚੰਗੇ ਹੀ ਦਵੀਂ ਕੁੜੀ ਨੂੰ।
ਸ਼ਮੀ, ਕਿਹਦਾ ਫੋਨ ਵੱਜਣ ਡਿਆ?
ਭਾਬੀ, ਰਣਜੀਤ ਦਾ ਫੋਨ ਆਉਣ ਡਿਆ ਬਾਰ-ਬਾਰ। ਅੱਗੇ ਵੀ ਚਾਰ ਪੰਜ ਵਾਰੀ ਆਇਆ।
ਦਿਖਾ। ਹੁਣ ਇਹਨੇ ਕੀ ਕਹਿਣਾ? ਗੱਲ ਫੇਰ ਕਰੀ ਜਾਣ ਡਿਆ।
ਰਹਿਣ ਦੇ ਭਾਬੀ, ਨਾ ਚੁੱਕੀਂ। ਅੱਗੇ ਬੜੀ ਟੈਨਸ਼ਨ ਹੈ ਦਿਮਾਗ ਤੇ। ਰਹਿਣ ਦੇ ਭਾਬੀ, ਚੁੱਕੀਂ ਨਾ ਤੂੰ, ਛੱਡ ਪਰੇ। ਕੱਟ ਦੇ।
ਕੱਟ ਤੇ ਮੈਂ ਦੇਨੀ ਆ। ਚੱਲ ਆ ਜਾਂਦੇ ਘਰ, ਪਹਿਲਾਂ ਮੰਮੀ ਨਾਲ ਗੱਲ ਕਰੀਏ, ਪਹਿਲਾਂ ਦੱਸੀਏ, ਫੇਰ ਹੀ ਗੱਲ ਕਰਦੇ ਆ।
ਮੰਮੀ, ਰਣਜੀਤ ਦਾ ਫੋਨ ਆਉਣ ਡਿਆ ਬਾਰ-ਬਾਰ। ਰਹਿਣ ਦਾ ਨਾ, ਨਾ ਚੁੱਕਾਂ?
ਮੰਮੀ ਜੀ, ਚਾਰ ਪੰਜ ਫੋਨ ਕਰਤੇ ਆ।
ਮੈਂ ਤਾਂ ਅੱਗੇ ਕੁੜੀ ਵੱਲ ਵੇਖ ਕੇ ਟੈਨਸ਼ਨ ਮੈਨੂੰ ਤੇਰੇ ਵੱਲ ਹੋਣ ਡਈ ਇੰਨੀ ਵੀ ਕੀ ਬਣੂਗਾ, ਕੀ ਹੀ ਤੇ ਕੀ ਬਣ ਗਈ ਆ। ਚੰਗੀ ਭਲੀ ਆਪਣੇ ਘਰ ਵਿਆਹੀ ਵਰੀ ਘੱਲੀ ਆ ਤੇ ਉਹ ਕੁਛ ਹੀ ਫੇਰ ਹੋ ਗਿਆ। ਹੁਣ ਮੈਂ ਕੀ ਦੱਸਾਂ, ਫੋਨ ਚੁੱਕਣਾ ਕਿ ਨਹੀਂ ਚੁੱਕਣਾ?
ਨਹੀਂ, ਹੁਣ ਪਤਾ ਤਾਂ ਲੱਗੇ ਕੀ ਬੋਲਦਾ ਵਾ, ਕਿੱਥੋਂ ਬੋਲਣ ਡਿਆ। ਸੁਣਨਾ ਬਣਦਾ ਸਾਡਾ ਇੱਕ ਵਾਰੀ।
ਨਹੀਂ।
ਨਹੀਂ ਨਹੀਂ, ਫੋਨ ਸੁਣਨਾ ਹੀ ਨਹੀਂਗਾ। ਹੁਣ ਫੋਨ ਸੁਣ ਕੇ ਕੀ ਕਰਨਾ? ਅੱਗੇ ਥੋੜੀ ਕੀਤੀ ਆ।
ਆ ਇਹ ਤੇ ਤੁਹਾਡੀ ਗੱਲ ਸਹੀ ਆ।
ਉਹ ਹੀ ਆਖੂਗਾ ਮੈਨੂੰ ਮਾਫੀ ਦੇ ਦਿਓ, ਆਹ ਕਰ ਦਿਓ, ਸੌ ਗੱਲਾਂ ਬਾਤਾਂ। ਇਹਦੋਂ ਚੰਗਾ ਤੁਸੀਂ ਫੋਨ ਹੀ ਰਹਿਣ ਦਿਓ।
ਆਹੋ, ਜਿਸ ਤਰ੍ਹਾਂ ਜਵਾਈ ਨੂੰ ਸਿਖਾ ਕੇ ਭੇਜਤਾ ਵਾ।
ਬਸ ਫੋਨ ਨਹੀਂ ਚੁੱਕਣਾ ਪੁੱਤ।
ਮੰਮੀ, ਪਤਾ ਨਹੀਂ ਮੇਰੀ ਕਿਸਮਤ ਕਿੱਦਾਂ ਦੀ ਆ। ਮਸਾਂ ਇੱਕ ਵਾਰੀ ਭਾਰ ਲਾਇਆ ਤੁਸੀਂ, ਮੈਂ ਫੇਰ ਆਣ ਕੇ ਤੁਹਾਡੇ ਬਰੂਹਾਂ ਤੇ ਬਹਿ ਗਈ। ਮੈਨੂੰ ਚੰਗਾ ਨਹੀਂ ਲੱਗਦਾ।
ਚੱਲ ਤੂੰ ਰੋ ਨਾ, ਮੇਰੀ ਗੱਲ ਸੁਣ।
ਚੱਲ ਪੁੱਤ, ਦਿਲ ਨਾ ਹੌਲਾ ਕਰ, ਇਹ ਕਿਸਮਤ ਦੇ ਗੇੜ ਹੁੰਦੇ ਆ, ਕਦੀ ਚੰਗੇ ਦਿਨ ਆ ਜਾਂਦੇ, ਕਦੀ ਮਾੜੇ। ਕੋਈ ਗੱਲ ਨਹੀਂ, ਆਂਦੇ ਆ ਨਾ ਮਾੜੇ ਆਉਣਗੇ ਫਿਰ ਚੰਗੇ ਵੀ ਆਉਣਗੇ ਪੁੱਤ, ਚੰਗੇ ਵੀ ਆਉਣੇ ਤੇਰੇ ਤੇ। ਇੰਨਾ ਟੈਨਸ਼ਨ ਨਾ ਤੂੰ ਰੋਇਆ ਨਾ ਕਰ ਪੁੱਤ।
ਦਿਨ ਜੇ ਮਾੜੇ ਵੀ ਨਾ ਤੇ ਕੋਈ ਗੱਲ ਨਹੀਂ, ਆਪਾਂ ਟਾਈਮ ਦੇ ਹਿਸਾਬ ਨਾਲ ਕਹਿੰਦੇ ਦਿਨ ਬਦਲਦੇ ਰਹਿੰਦੇ ਆ। ਜੇ ਅੱਜ ਮਾੜੇ ਆ ਤੇ ਕੱਲ ਚੰਗੇ ਆਉਣੇ ਹੀ ਆਉਣੇ ਆ।
ਅੱਗੇ ਤੇ
ਮੰਮੀ, ਤੁਸੀਂ ਵੀ ਦੇਖੋ ਮੇਰੇ ਆਖੇ ਨੀ ਲੱਗਦੇ। ਉਦੋਂ ਦਾ ਤੁਹਾਨੂੰ ਕਿਹਾ ਸੀ ਥਾਣੇ ਚੱਲੋ ਤੇ ਉਹਨਾਂ ਦੇ ਨਾਂ ਲਿਖਾਈਏ, ਰਿਪੋਰਟ ਤੇ ਕਰਦੇ ਆਪਾਂ।
ਪੁੱਤ ਧੀਆਂ ਵਾਲਿਆਂ ਨੂੰ ਕਈ ਕੁਛ ਵੇਖਣਾ ਪੈਂਦਾ ਆਸਾ ਪਾਸਾ। ਇਹ ਥੋੜਾ ਵੀ ਮੂੰਹ ਚੁੱਕ ਕੇ ਤੇ ਥਾਣੇ 'ਚ ਤੁਰ ਪਏ। ਪੁੱਤ ਮੂੰਹ ਨਾਲ ਵੀ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲੇ ਨਾ ਚੰਗੇ ਖਾਨਦਾਨ ਇਸ ਤਰ੍ਹਾਂ ਥਾਣਿਆਂ 'ਚ ਰੁਲਦੇ ਆਪਾਂ ਪੁੱਤ ਨਹੀਂ ਚੰਗੇ ਲੱਗਦੇ। ਜੇ ਉਹ ਆਪਣੇ ਮੂੰਹ ਨਾਲ ਮੰਨ ਲੈਣਗੇ ਤੇ ਆਪਾਂ ਨੂੰ ਕੀ ਲੋੜ ਥਾਣਿਆਂ 'ਚ ਧੱਕੇ ਖਾਣ ਦੀ ਪੁੱਤ।
ਭਾਬੀ, ਤੁਹਾਨੂੰ ਕੀ ਲੱਗਦਾ ਵਾ ਕਿ ਜਿਨ੍ਹਾਂ ਦੀ ਕੁੜੀ ਮਾਰੀ ਸੀ ਉਹ ਥਾਣੇ ਨਾ ਗਏ ਹੋਣਗੇ?
ਬਸ।
ਉਹਨਾਂ ਨੇ ਕੋਈ ਪਰਚਾ ਨਾ ਕਰਾਇਆ ਹੋਊਗਾ ਇਹਨਾਂ ਤੇ?
ਉਹ ਇਹੋ ਜਿਹੇ ਬੰਦੇ
ਇਹੋ ਜਿਹੇ ਜਿਹੜੇ ਕੰਜਰ ਲੋਕ ਹੁੰਦੇ ਆ ਨਾ, ਉਹਨਾਂ ਤੇ ਜੋ ਕੁਝ ਮਰਜ਼ੀ ਕਰ ਲਓ, ਉਹ ਨਹੀਂ ਸੁਧਰਦੇ। ਜੇ ਸੁਧਰਨਗੇ ਨਾ ਤੇ ਤਾਂ ਹੀ ਸੁਧਰਨਗੇ ਜਦ ਆਪਣੀ ਧੀ ਨਾਲ ਕੁਝ ਹੋਊਗਾ। ਉਦਾਂ ਇਹੋ ਜਿਹੇ ਵਿਗੜੇ ਕਦੀ ਨਹੀਂ ਸੁਧਰਦੇ। ਆ ਪੁਲਿਸ ਵਾਲੇ ਉਹਨਾਂ ਨੂੰ ਚਾਰ ਪੈਸੇ ਚੜਾਉਣਗੇ, ਲੋਕਾਂ ਦਾ ਸਿਰ ਮੁੰਨ ਕੇ ਤੇ ਪੁਲਿਸ ਨੂੰ 2 ਲੱਖ ਖਵਾ ਦੇਣਗੇ, ਤੇ ਪੁਲਿਸ ਨੇ ਤੇ ਆਪੇ ਇਹਨਾਂ ਵੱਲ ਦੀ ਗੱਲ ਕਰਨੀ ਹੈ। ਜਿਨ੍ਹਾਂ ਦੀ ਧੀ ਮਾਰਤੀ ਉਹ ਕਿਤੇ ਸੌਖੇ ਤੇ ਨਹੀਂ ਬੈਠੇ ਹੋਣਗੇ। ਫੇਰ ਕਿਹੜਾ ਸੁਧਰ ਗਏ ਆ?
ਉਹ ਤੇ ਹੈ ਵਾ।
ਫੇਰ ਗਾਂਹ ਮੈਨੂੰ ਵਿਆਹ ਕੇ ਲੈ ਗਏ ਕੰਜਰ।
ਨਾਲੇ ਪੁੱਤ ਨਾਲੇ ਪੁੱਤ ਚੰਗੇ ਖਾਨਦਾਨ ਧੀਆਂ ਪਿੱਛੇ ਰੁਲਦੇ ਨਹੀਂ ਚੰਗੇ ਲੱਗਦੇ ਥਾਣਿਆਂ ਕਚਹਿਰੀਆਂ 'ਚ। ਇਹ ਕੁੜੀ ਸੱਚੀ ਕਹਿਣ ਡਈ ਵੀ ਉਹਨਾਂ ਕਿਤੇ ਕਿਹਾ ਨਾ ਉਹ ਥਾਣੇ ਗਏ ਨਾ ਹੋਣਗੇ, ਪਰ ਇਹੋ ਜਿਹੇ ਬੰਦਿਆਂ ਨੂੰ ਲੱਗਦੀ ਨਹੀਂ ਪੁੱਤ। ਮੈਂ ਤੇ ਇਹ ਗੱਲ ਆਨੀ ਆ ਵੀ ਜੇ ਗੱਲਬਾਤ ਕੀਤੇ ਸੁਧਰ ਜਾਣ ਤੇ ਕੀ ਲੋੜ ਪੁੱਤ ਆਪਾਂ ਨੂੰ ਧੱਕੇ ਖਾਣ ਦੀ।
ਪਰ ਮੰਮੀ, ਇੱਕ ਗੱਲ ਹੋ ਰਿਹਾ, ਇਹਨਾਂ ਨੇ ਮੰਨਣਾ ਤੇ ਹੈ ਨਹੀਂ ਕਿ ਅਸੀਂ ਆਹ ਕੰਮ ਕੀਤਾ ਵਾ।
ਉਹ ਕੀ ਪਤਾ ਮੰਨ ਹੀ ਜਾਣ।
ਤੇ ਫਿਰ ਆਪਾਂ ਕਾਹਦੀ ਵੇਟ ਕਰਨ ਦੇ ਆ? ਆਪਾਂ ਫਿਰ ਇਹਨੂੰ ਰੋਂਦੀ ਨੂੰ ਵੇਂਦੇ ਰਹੀਏ? ਆਪਾਂ ਚਾਰ ਬੰਦੇ ਇਕੱਠੇ ਕਰਨ ਵਾਲੀ ਗੱਲ ਕਰੀਏ। ਜੇ ਉਹ ਪਹਿਲੀ ਨੂੰ ਮਾਰ ਸਕਦੇ ਆ, ਤੁਸੀਂ ਕੁੜੀ ਭੇਜ ਕੇ ਮਰਵਾਉਣੀ ਆ?
ਪੁੱਤ ਮੈਂ ਕਦੋਂ ਆਨੀ ਮਰਵਾਉਣੀ ਆ? ਮੈਂ ਤੇ ਇਹ ਗੱਲ ਕਹਿਨੀ ਆ ਵੀ ਜੇ ਗਲਤੀ ਉਹਨਾਂ ਪਹਿਲਾਂ ਕਰਦੀ ਆ ਤੇ ਕੀ ਪਤਾ ਸਮਝਾਇਆ ਦੂਜੀ ਗਲਤੀ ਨਾ ਕਰਨ। ਮੇਰਾ ਪੁੱਤ ਜੀ ਕਰਦਾ ਵੀ ਉਹਨੂੰ ਮਾਰਨ ਨੂੰ ਘਲਾਵਾਂ, ਤੇ ਮੇਰਾ ਇਹ ਵੀ ਨਹੀਂ ਜੀ ਕਰਦਾ ਵੀ ਇੱਥੇ ਹੁਣ ਮੈਂ ਰੋਂਦੀ ਵੇਖਾਂ ਇਹਨੂੰ। ਮੈਂ ਕੋਈ ਨਹੀਂ ਵੇਖ ਸਕਦੀ ਪੁੱਤ।
ਮੈਨੂੰ ਪਤਾ, ਮੈਂ ਵੀ ਉਹਦੀ ਪੁੱਤ ਮਾਂ ਵਾਂ।
ਪਰ ਮੰਮੀ, ਗੱਲ ਹੰਨੇ ਬੰਨੇ ਤੇ ਲਾਉਣੀ ਪੈਣੀ ਆ ਨਾ।
ਉਹ ਲੱਗ ਜੂ ਪੁੱਤ, ਐਡੇ ਕਾਹਲੇ ਨਹੀਂ ਪਈਦਾ ਹੁੰਦਾ। ਤੁਹਾਡਾ ਵਾ ਨਵਾਂ ਖੂਨ, ਤੁਹਾਨੂੰ ਨਹੀਂ ਗੱਲਾਂ ਦਾ ਪਤਾ ਵੀ ਕਿੱਧਰ ਨੂੰ ਜਾਈਦਾ, ਕਿੱਧਰ ਨੂੰ ਨਹੀਂ ਜਾ। ਛੇਤੀ ਨਾਲ ਤੱਤਾ ਤੱਤਾ ਲੱਗਿਆ ਆਂਦੇ ਮੂੰਹ ਸੜ ਜਾਂਦਾ ਵਾ। ਠੰਡੇ ਧੀਰੀ ਗੱਲ ਪੈਣ ਦੋ, ਕੋਈ ਗੱਲ ਨਹੀਂ। ਵਿਚੋਲਣ ਨੂੰ ਕਿਹਾ, ਅਗਲੀ ਵੀ ਕੁਛ ਨਾ ਕੁਛ ਸਮਝਾਊ। ਮੁੜ ਕੇ ਵੇਖਾਂਗੇ ਕੀ ਨਤੀਜਾ ਨਿਕਲਦਾ।
ਹੁਣ ਕੀ ਪਤਾ ਉਹ ਗਈ ਹੈ ਕਿ ਨਹੀਂ ਗਈ, ਉਹ ਤਾਂ ਕਹਿੰਦੀ ਸੀ ਤੁਹਾਡੇ ਨਾਲ ਹੀ ਜਾਊਂਗੀ।
ਨਹੀਂ, ਜਾਊਗੀ, ਜਾਊਗੀ।
ਭਾਬੀ, ਵਿਚੋਲਣ ਵੀ ਕੁਝ ਨਾ ਕੁਝ ਕਰੂਗੀ। ਤੇ ਦੂਜਾ ਆਹ ਸੀਮਾ ਦੀਦੀ ਨੂੰ ਵੀ ਜਰਾ ਪਤਾ ਲੱਗੂਗਾ, ਜਿਹੜਾ ਮੈਂ ਉਹਦੀ ਸੱਸ ਨੂੰ ਸਿਖਾ ਪੜ੍ਹਾ ਕੇ ਆਈ ਆ, ਕੁਝ ਤੇ ਕਰੂਗੀ।
ਹਾਂ।
ਭਲਾ ਉਹ ਆਪਣੇ ਚਲ ਗਈ ਹੋਊਗੀ ਸਹੁਰੇ?
ਇਹ ਨਹੀਂ ਮੈਨੂੰ ਪਤਾ ਭਾਬੀ।
ਇਹ ਕਿੱਥੋਂ ਪਤਾ ਲੱਗੂਗਾ? ਇਹ ਆਂਢ ਗੁਆਂਢ ਦਾ ਨੰਬਰ ਲਿਆ ਸੀ ਤੂੰ?
ਨਾ, ਆਂਢ ਗੁਆਂਢ ਦਾ ਨੰਬਰ ਨਹੀਂ ਹੈਗਾ ਮੇਰੇ ਕੋਲ।
ਕੋਈ ਆਉਂਦਾ ਜਾਂਦਾ ਵੀ ਹੈਗਾ ਇਹਨਾਂ ਦੇ ਘਰ ਵੈਸੇ?
ਬਹੁਤ ਘੱਟ ਆ। ਮੈਂ ਸਗੋਂ ਉੱਥੇ ਸੀ ਨਾ ਤੇ ਮੈਨੂੰ ਕਵਾ ਬੁਲਾ ਲੈਂਦੀਆਂ ਸੀ ਆਂਢ ਗੁਆਂਢ ਦੀਆਂ, ਪਰ ਇਹਨਾਂ ਘਰੇ ਕੋਈ ਨਹੀਂ ਆਉਂਦਾ।
ਉਹ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਕਰਕੇ ਫਿਰ ਕੋਈ ਵੜਦਾ ਨਹੀਂ।
ਪਰ ਇੰਨਾ ਤੇ ਪਤਾ ਲੱਗ ਹੀ ਜਾਣਾ ਨਾ ਆਂਢ ਗੁਆਂਢ ਕਿ ਉਹ ਰਹਿੰਦੀ ਹੈ ਕਿ ਚਲ ਗਈ ਇੱਥੋਂ। ਤੂੰ ਉਹਦੀ ਸੱਸ ਦਾ ਨੰਬਰ ਵੀ ਨਹੀਂ ਲਿਆ ਹੋਣਾ।
ਉਹਦੀ ਸੱਸ ਦਾ ਨੰਬਰ ਤੇ ਹੈਗਾ ਮੇਰੇ ਕੋਲ।
ਤੇ ਆਪਾਂ ਫੋਨ ਕਰਕੇ ਪੁੱਛੀਏ, ਇਹ ਨਾ ਹੋਵੇ ਕਿਤੇ ਲਾਗੇ ਹੀ ਹੋਵੇ।
ਤੇ ਕੋਈ ਗੱਲ ਨਹੀਂ, ਲਾਗੇ ਤੇ ਆਸੇ ਪਾਸੇ ਜਾ ਕੇ ਗੱਲ ਕਰ ਲਓ। ਪੁੱਛੋ ਤੇ ਸਹੀ।
ਲੈ ਭਾਬੀ, ਤੇਰਾ ਨੰਬਰ ਥੋੜਾ ਹੈਗਾ ਵਾ ਸੱਸ ਕੋਲ।
ਬਸ।
ਤੇਰੇ ਨੰਬਰ ਤੋਂ ਕਰ ਲੈਨੇ ਆ ਜਾਂ ਮੰਮੀ ਦੇ ਨੰਬਰ ਤੋਂ ਕਰ ਲੈਨੇ ਆ।
ਆਹੋ, ਆਪਾਂ ਇੰਝ ਹੀ ਕਰਦੇ ਆ, ਆਪਾਂ ਫੋਨ ਕਰਕੇ ਭਲਾ ਪਤਾ ਕਰੀਏ ਕਿ ਉਹ ਗਈ ਹੈ ਕਿ ਨਹੀਂ। ਜੇ ਉਹ ਗਈ ਹੋਊਗੀ ਤੇ ਫਿਰ ਏਦਾਂ ਹੋਊਗਾ ਕਿ ਆਪਾਂ ਵਿਚੋਲਣ ਨੂੰ ਕਹਿ ਦਿੰਨੇ ਆ ਕਿ ਜਾ ਮਾਂ ਪੁੱਤਾਂ ਨਾਲ ਗੱਲ ਕਰ ਜਾ ਕੇ, ਕਿੱਥੋਂ ਬੋਲਦੇ ਆ।
ਕਰ ਹਾਂ ਭਲਾ।
ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਨਹੀਂ ਹੋਇਆ।
ਹਾਂ,
ਨਹੀਂ ਹੋ ਜਾਣਾ ਭੈਣੇ, ਜਦੋਂ ਪਤਾ ਮੇਰੀ ਧੀ ਨਾਲ ਇਸ ਤਰ੍ਹਾਂ ਬਣਨਗੀਆਂ,
ਸਹੀ ਗੱਲ ਹੈ।
ਮੰਮੀ,
ਅਗਲਿਆਂ ਦੇ ਮੂੰਹ ਪਾਟ ਗਏ, ਆ ਲੈਣਾ ਆ ਲੈਣਾ, ਉਹਦੀ ਮਾਂ ਹੀ ਸਮਝ ਜੂ ਹੁਣ।
ਮੰਮੀ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਉਹ ਧੀ ਆਪਣੇ ਘਰ ਚਲ ਗਈ ਹੋਊਗੀ, ਬਹਿ ਗਈ ਹੋਊਗੀ, ਫਿਰ ਇਹ ਮਾਂ ਪੁੱਤਾਂ ਕੋਲ ਬਕਾਉਣਾ ਵੀ ਸੌਖਾ ਹੋ ਜਾਊਗਾ ਕਿ ਵਾਕਈ ਉਹ ਸਾਡੀ ਕੁੜੀ ਤੇ ਹੱਥ ਚੁੱਕਦੇ ਰਹੇ ਆ ਤੇ ਗਾਂਹ ਉਹੋ ਜਿਹਾ ਕੰਮ ਨਾ ਕਰਨਗੇ।
ਹਾਂ। ਹਾਂ, ਇਹ ਤੇ ਗੱਲ ਪੁੱਤ ਤੇਰੀ ਸਹੀ ਹੈ। ਚਲੋ
ਆਪਾਂ ਇੰਜ ਕਰਦੇ ਤੇ ਸੱਸ ਨੂੰ ਫੋਨ ਕਰਦੇ ਆ, ਪੁੱਛਦੇ ਆ ਬਹਾਨੇ ਨਾਲ।
ਕਰ ਹਾਂ ਭਾਬੀ ਭਲਾ ਫੋਨ, ਜਾਂ ਆਪਣੇ ਤੋਂ ਨੰਬਰ ਮਿਲਾ ਕੇ ਨਾ ਜਾਂ ਮੈਨੂੰ ਫੜਾ।
ਆਹੋ, ਚੱਲ ਉਹਦੀ ਸੱਸ ਨੂੰ ਫੋਨ ਲਾਉਂਦੇ ਆ ਕਿ ਕੀ ਆਂਦੀ ਆ, ਉਹ ਚਲ ਗਈ ਆ। ਚੱਲ ਆ ਲਾ ਹਾਂ, ਡਾਇਲ ਕਰ, ਨੰਬਰ ਕਿਹੜਾ।
ਚੰਗੀ ਭਲੀ ਕੁੜੀ ਆਪਣੇ ਘਰ ਬਾਹਰ ਵਾਲੀ।
ਸ਼ੰਮੀ, ਪਹਿਲਾਂ ਤੂੰ ਨਾ ਬੋਲੀ, ਪਹਿਲਾਂ ਉਹਨਾਂ ਦੀ ਆਵਾਜ਼ ਸੁਣੀ, ਕਿੱਥੋਂ ਬੋਲਦੇ, ਕਿਤੇ ਲਾਗੇ ਹੀ ਨਾ ਹੋਵੇ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਬਸ ਠੀਕ ਹੈ, ਠੀਕ ਹੈ, ਤੁਸੀਂ ਸੁਣਾਓ, ਠੀਕ ਹੋ? ਮਾਸੀ ਜੀ, ਇਹ ਕੌਣ ਬੋਲਣ ਡਿਆ ਰਸੋਈ 'ਚ? ਅੱਛਾ, ਘਰੇ ਆਏ ਨੇ ਦੋਵੇਂ ਜਾਣੇ? ਠੀਕ ਆ, ਚਲੋ ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੀ ਹਾਂ, ਤੁਸੀਂ ਨਾ ਦੱਸਿਓ ਮੇਰਾ ਫੋਨ ਆਇਆ ਸੀ, ਇਹ ਭਾਬੀ ਦਾ ਨੰਬਰ ਆ। ਠੀਕ ਹੈ, ਚੰਗਾ ਚੰਗਾ।
ਜਿੱਦਣ ਦੀ ਆਪਾਂ
ਆ ਲੈ, ਉੱਥੇ ਗਏ ਈ ਭਾਬੀ ਦੋਵੇਂ ਜਣੇ।
ਉਹ ਭਾਵੇਂ ਡਰਦੇ ਹੀ ਭੱਜ ਗਏ।
ਉਹ ਕਹਿੰਦੇ ਲੱਗ ਗਈ ਆ, ਮੈਂ ਰਸੋਈ 'ਚ ਕੰਮ ਕਰਨ ਡਈ ਆ।
ਉਹ ਮੰਮੀ ਡਰਦੇ ਹੀ ਚਲ ਗਏ ਹੋਣੇ ਆ।
ਇੱਥੇ ਥੋੜੀ ਲੱਕੀ ਦੀ ਲਾਹ ਪਾ ਕੀਤੀ ਆਪਾਂ। ਹੁਣ ਅਗਲੇ ਨੂੰ ਪਤਾ ਲੱਗ ਗਿਆ ਵੀ ਥਾਣਿਓਂ ਪਠਾਣੀ ਗੱਲਾਂ ਚੱਲ ਗਈਆਂ ਤੇ ਗੱਲ ਵਿਗੜ ਜਾਣੀ ਆ।
ਹਾਂ।
ਤੇ ਇਹ ਨਾ ਹੋਵੇ ਆਪਾਂ ਵਿੱਚੋਂ ਖਿਸਕੀ ਜਾਈਏ।
ਉਹ ਚਲ ਗਏ ਫਿਰ।
ਨਾਲੇ ਭਾਬੀ, ਖਾਣ ਨੂੰ ਤੇ ਬੜੇ ਜਣੇ ਇਕੱਠੇ ਹੋ ਜਾਂਦੇ ਆ।
ਬਸ।
ਜਦੋਂ ਛਿੱਤਰ ਖਾਣੇ ਹੁੰਦੇ ਆ ਨਾ, ਉਦੋਂ ਸਭ ਆਲੇ ਦੁਆਲੇ ਦੇ ਭੱਜ ਜਾਂਦੇ ਆ।
ਉਦੋਂ ਭੱਜ ਜਾਂਦੇ।
ਉਦੋਂ ਮੇਨ ਮੋਢੀ ਰਹਿ ਜਾਂਦਾ।
ਹੁਣ ਮੰਮੀ ਆਪਾਂ ਮੇਨ ਕੰਮ ਇਹੀ ਕਰੀਏ, ਆਪਾਂ ਕਰੀਏ ਵਿਚੋਲਣ ਨੂੰ ਫੋਨ, ਉਹਨੂੰ ਕਹੀਏ ਵੀ ਤੂੰ ਜਾ ਹੁਣ ਇਹਨਾਂ ਕੋਲ।
ਠੀਕ ਹੈ।
ਇਹ ਨਾਲੇ ਪੁੱਛ ਜਾ ਕੇ ਤੇ ਰੋਹਬ ਨਾਲ ਪੁੱਛੇ ਵੀ ਤੁਸੀਂ ਕੁੜੀ ਨਾਲ ਕੀ ਕੀਤਾ।
ਆ ਤੇ ਗਾਂਹ ਤੁਹਾਡਾ ਕੀ ਇਰਾਦਾ, ਕੀ ਆ ਹਿਸਾਬ ਕਿਤਾਬ ਹੈ।
ਵੀ ਹੁਣ ਕਾਹਤੋਂ ਸਾਨੂੰ ਫੋਨ
ਇੱਕ ਵਾਰ ਤਾਂ ਉਹਨੇ ਕਹਿਣਾ ਮੈਂ ਤੇ ਡੱਕਿਆ ਹੀ ਵੀ ਥਾਣੇ ਜਾਣਾ। ਹਾਂ। ਤੇ ਜੇ ਤੁਸੀਂ ਮੁੜ ਕੇ 19-21 ਕੀਤੀ ਤੇ ਫੇਰ ਉਹ ਜੋ ਮਰਜ਼ੀ ਕਰ ਲੈਣ।
ਜੋ ਮਰਜ਼ੀ ਕਰ ਲੈਣ।
ਚੱਲ ਵੇਖ ਲਓ, ਇਸ ਤਰ੍ਹਾਂ ਕਰ ਲਓ।
ਹਨਾ? ਚਲੋ ਇੰਜ ਕਰਦੇ ਕਰਦੇ ਉਹਨੂੰ ਵਿਚੋਲਣ ਨੂੰ ਫੋਨ ਤੇ ਜਾਵੇ ਉਹਨਾਂ ਦੇ ਘਰੇ।
ਠੀਕ ਹੈ।
ਕਿਉਂਕਿ ਇਦਾਂ ਕੁੜੀ ਨਹੀਂ ਸਾਡੇ ਕੋਲ ਬਿਠਾਈ ਵੀ ਜਾਣੀ ਰੋਂਦੀ।
ਮੇਰੇ ਕੋਲ ਤੇ ਆਪ ਨਹੀਂ ਪੁੱਤ ਵੇਖੀ ਜਾਂਦੀ। ਵੇਖ ਮੇਰਾ ਕੀ ਹਾਲ ਹੋਇਆ ਵਾ।
ਚੰਗੀ ਭਲੀ ਕੁੜੀ ਕੰਮ ਕਾਰ ਪੜ੍ਹਦੀ ਲਿਖਦੀ ਆਪਣਾ ਸੋਹਣਾ, ਇਹਨੇ ਜੌਬ ਕਰਨੀ ਸੀ।
ਮੈਂ ਤੇ ਵੇਖਦੀ ਤੇ ਝੂਰਦੀ ਰਹਿੰਦੀ ਇਹਨੂੰ ਵੇਖ ਵੇਖ ਵੀ ਕਿਹੜੇ ਵੇਲੇ ਇਹੋ ਜਿਹੇ ਪਾਪੀਆਂ ਨਾਲ ਮੱਥਾ ਲਾ ਲਿਆ ਹੈ।
ਐਵੇਂ ਕਹਿੰਦੇ ਆ ਮੰਮੀ, ਧੀਆਂ ਨੂੰ ਬੜਾ ਸੋਚ ਸਮਝ ਕੇ ਵਿਆਹੁਣਾ ਪੈਂਦਾ।
ਬਸ।
ਚਲੋ ਕੋਈ ਨਹੀਂ, ਕਰਦੀ ਮੈਂ ਉਹਨਾਂ ਨੂੰ ਫੋਨ, ਆਂਟੀ ਨੂੰ ਫੋਨ, ਤੁਹਾਡਾ ਫੋਨ ਲਿਆ ਕੇ ਦੇਵਾਂ, ਤੁਸੀਂ ਕਰੋ ਉਹਨੂੰ ਫੋਨ।
ਹਾਂ, ਲਿਆ, ਲਿਆ।
ਠੀਕ ਹੈ? ਮੈਂ ਲੈ ਕੇ ਆਈ।
ਮੰਮੀ, ਰਾਤੀ ਵੀਰੇ ਨੂੰ ਤੁਸੀਂ ਦੱਸਿਆ ਸੀ ਕੁਝ? ਆਇਆ ਸੀ ਫੋਨ ਉਹਨਾਂ ਦਾ?
ਆਇਆ ਸੀ ਪੁੱਤ, ਪਰ ਮੈਂ ਥੋੜਾ ਜਿਹਾ ਨਾ ਲੁਕਾ ਛੁਕਾ ਕੇ ਹੀ ਗੱਲ ਕੀਤੀ ਆ, ਵੀ ਸਿੱਧੀ ਜਿਹੀ ਨਹੀਂ ਦੱਸੀ। ਪੁੱਤ, ਆਪਾਂ ਤੇ ਤਿੰਨ ਜਾਣੀਆਂ ਤੇ ਉਹ ਬਾਹਰ ਇਕੱਲਾ ਬੈਠਾ।
ਉਹੀ ਨਾ ਮੰਮੀ।
ਸਾਰੀ ਗੱਲ ਦੱਸੂ ਤੇ ਟੈਨਸ਼ਨ ਲਊ, ਆਖੂ ਇਹ ਕੀ ਬਣ ਗਿਆ, ਮੈਂ ਕੀ ਕਰਕੇ ਆਇਆ ਤੇ ਹੁਣ ਗਾੜੀ ਕੀ ਬਣ ਗਿਆ।
ਅੱਗੇ ਮੰਮੀ ਵੀਰੇ ਨੂੰ ਕਰਜ਼ਾ ਲਾਹੁਣ ਦੀ ਟੈਨਸ਼ਨ ਪਈ ਆ ਦਿਮਾਗ ਤੇ, ਅਜੇ ਵਿਆਹ ਦਾ ਕਰਜ਼ਾ ਉਤਰਿਆ ਨਹੀਂ ਆ। ਤੇ ਜੇ ਉਹੀ ਤੇ ਕਹਿੰਨੀ ਆ, ਜੇ ਪੁਲਿਸ ਦੇ ਚੱਕਰਾਂ 'ਚ ਪਏ ਤੇ ਉੱਥੇ ਵੀ ਪੈਸਾ ਚਾਹੀਦਾ ਵਾ।
ਬਸ।
ਜੇ ਅਸੀਂ ਵੀ ਲੈਂਡਲਾਰਡ ਹੁੰਦੇ ਤੇ 4 ਲੱਖ ਦੇ ਕੇ ਤੇ ਚਾਰ ਛਿੱਤਰ ਮਰਵਾਉਂਦੇ। ਬਾਕੀ ਮੰਮੀ, ਮੈਂ ਤੁਹਾਨੂੰ ਬੜੀ ਵਾਰ ਕਹਿ ਤਾ ਕਿ ਮੈਂ ਵਸਣਾ ਉੱਥੇ ਹੀ ਆ, ਛੱਡਣਾ ਨਹੀਂ ਆ।
ਮੈਂ ਪੁੱਤ ਕਦੋਂ ਤੈਨੂੰ ਆਹਨੀ, ਮੈਂ ਇਹੋ ਤੇ ਆਹਨੀ ਕਾਹਲੇ ਨਾ ਪਓ, ਤੁਸੀਂ ਨਿਆਣੀਆਂ ਜੀ, ਤੁਸੀਂ ਨਹੀਂ ਦਿਮਾਗ ਤੋਂ ਕੰਮ ਲੈਂਦੀਆਂ। ਵੇਖੋ ਤੇਲ, ਵੇਖੋ ਤੇਲ ਦੀ ਧਾਰ ਵੇਖੋ। ਗਾੜੀ ਕੇ ਮੂੰਹ ਬੋਲਦੇ ਆ, ਫੋਨ ਕਰੋਗੇ ਕੀ ਕੇ ਮੂੰਹ ਬੋਲਦੇ ਆ, ਆਪਣੀ ਗਲਤੀ ਮੰਨਣਗੇ। ਤੇ ਆਪਾਂ ਪੁੱਤ ਮੈਂ ਤੈਨੂੰ ਉੱਥੇ ਵੀ ਵਸਾਉਣਾ, ਮੈਂ ਕਿਤੇ ਘਰ ਲੱਭਣੇ ਸੌਖੇ ਆ? ਬਾਰ-ਬਾਰ ਇਹੋ ਜਿਹੀਆਂ ਪੁੱਤ ਗੱਲਾਂ ਨਹੀਂ ਹੁੰਦੀਆਂ, ਇੱਕ ਵਾਰ ਹੀ ਹੁੰਦਾ ਇਹੋ ਜਿਹਾ ਕੰਮ।
ਮੰਮੀ, ਨਾਲੇ ਮੈਂ ਚਾਹੁੰਦੀ ਕਿਸੇ ਹੋਰ ਧੀ ਦੀ ਜ਼ਿੰਦਗੀ ਬਰਬਾਦ ਨਾ ਹੋਵੇ। ਜੋ ਵੀ ਹੋਵੇ, ਉਹ ਮੇਰੇ ਨਾਲ ਹੀ ਹੋ ਜੇ ਬਸ।
ਨਹੀਂ, ਹੁਣ ਆਪਾਂ ਹੋਣ ਹੀ ਨਹੀਂ ਦੇਣੀ। ਅੱਗੇ ਆਪਾਂ ਧੋਖਾ ਖਾ ਲਿਆ, ਗਾਂਹ ਨਹੀਂ ਹੁਣ ਆਪਾਂ ਧੋਖਾ ਖਾਣਾ। ਆਪਾਂ ਸਾਰੀ ਗੱਲ ਕਰਕੇ ਨਿਬੇੜ ਕੇ ਫੇਰ ਹੀ ਪੁੱਤ ਤੈਨੂੰ ਤੋਰਾਂਗੇ, ਐਵੇਂ ਨਹੀਂ ਅਸੀਂ ਤੈਨੂੰ ਤੋਰਦੇ। ਤੇ ਜੇ ਭਰਾ ਦੀ ਗੱਲ, ਭਰਾ ਨੂੰ ਅਜੇ ਮਾੜਾ ਮੋਟਾ ਦੱਸਿਆ, ਉਹਦੇ ਕੰਨ 'ਚ ਭਿਣਕ ਹੀ ਨਾ ਪਾਓ ਵੀ ਇੱਥੋਂ ਤੱਕ ਗੱਲਾਂ ਪਹੁੰਚ ਗਈਆਂ ਪੁਲਿਸਾਂ ਤੱਕ। ਠੀਕ ਹੈ ਨਾ?
ਠੀਕ ਆ।